ਸਰੀਰ ਹੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਲਾਸਟ ਤੱਕ ਤੁਹਾਡੇ ਨਾਲ ਜਾਣੀ ਹੈ। ਇੱਕ ਟਾਈਮ ਆਇਆ ਤੇ ਮੇਰੇ ਸੱਟ ਲੱਗ ਗਈ ਸੀ, ਅਤੇ ਸੱਟ ਲੱਗਣ ਤੋਂ ਬਾਅਦ ਫਿਰ ਮੈਂ ਇੱਕ ਸਾਲ ਪੈਰਾਲਾਈਜ਼ ਰਿਹਾ, ਅਤੇ ਪੈਰਾਲਾਈਜ਼ ਹੋਣ ਤੋਂ ਬਾਅਦ ਬੜਾ ਡਿਪਰੈਸ਼ਨ ਦੇਖਿਆ। ਡਿਪਰੈਸ਼ਨ ਦੇਖਣ ਤੋਂ ਬਾਅਦ ਜ਼ਿੰਦਗੀ ਹਾਰ ਚੁੱਕਿਆ ਸੀ। ਕਹਿੰਦੇ ਹੁੰਦੇ ਨੇ ਨਾ, ਜਦੋਂ ਕੋਈ ਨਹੀਂ ਖੜ੍ਹਦਾ ਤਾਂ ਫੈਮਿਲੀ ਖੜ੍ਹਦੀ ਹੈ। ਫੈਮਿਲੀ ਦੇ ਵਿੱਚ ਮੇਰੇ ਵੱਡੇ ਭਰਾ ਨੇ, ਸੋਨੂੰ ਅਟਾਲਾ ਮੇਰਾ ਭਰਾ, ਉਸ ਬੰਦੇ ਨੇ ਮੈਨੂੰ ਦੁਬਾਰਾ ਪੈਰਾਂ 'ਤੇ ਕਰਤਾ। ਲੋਕਾਂ ਨੂੰ ਇੰਸਟੈਂਟ ਰਿਜ਼ਲਟ ਚਾਹੀਦੇ ਨੇ, ਪੇਸ਼ੈਂਸ ਬਹੁਤ ਘੱਟ ਆ ਲੋਕਾਂ 'ਚ।
ਪੰਜਾਬ ਦੀ ਜਵਾਨੀ ਨਸ਼ਿਆਂ 'ਚ ਗਰਕ ਚੁੱਕੀ ਹੈ, ਬੋਲਿਆ ਜਾਂਦਾ ਹੈ।
ਪੰਜਾਬ ਨੂੰ ਵੈਸੇ ਹੀ ਬਦਨਾਮ ਕੀਤਾ ਜਾਂਦਾ ਹੈ। ਜੇ ਹੁਣ ਦੇਖੀਏ ਤਾਂ Bodybuilding ਦੇ ਵਿੱਚ ਆਪਣੇ ਸਿੱਖ ਨੇ ਭਾਜੀ ਵਿੱਕੀ ਸਿੰਘ, ਉਹ ਪ੍ਰੋ ਕਾਰਡ ਹੋਲਡਰ ਨੇ।
ਹੂੰ ਹੂੰ
ਹਾਕੀ ਦੀ ਟੀਮ ਦੇ ਵਿੱਚ ਜ਼ਿਆਦਾਤਰ ਮੁੰਡੇ ਪੰਜਾਬੀ ਨੇ। ਤਾਂ ਇਹ ਸਿਰਫ ਬਦਨਾਮ ਕਰਨ ਦੀਆਂ ਗੱਲਾਂ ਨੇ।
ਦਾ ਕਿ ਕਿਹੜੀ Bodybuilding ਆ, ਇਹ ਤਾਂ ਸਿਰਫ ਪੈਸੇ ਦਾ ਖੇਡ ਹੈ, ਪੈਸੇ ਵਾਲੀ ਸਿਰਫ ਇਸ ਗੇਮ ਨੂੰ ਕਰ ਸਕਦੇ ਆ।
ਬਸ ਕੁਛ ਕੁ ਸ਼ੌਂਕ ਮਾਰਨੇ ਪੈਂਦੇ ਨੇ ਜੀ, ਬਸ ਸ਼ੌਂਕ ਮਾਰ ਕੇ ਹੀ ਆਪਾਂ ਆਪਣੇ ਸ਼ੌਂਕ ਨੂੰ ਪੂਰਾ ਕਰ ਸਕਦੇ। ਕਿਸੇ ਵੀ ਚੀਜ਼ ਨੂੰ ਹਾਸਲ ਕਰਨਾ ਚਾਹੁੰਦਾ ਆ ਤਾਂ ਉਹਦੇ ਲਈ ਤੁਹਾਨੂੰ ਹਾਰਡ ਵਰਕ ਕਰਨਾ ਹੀ ਪਏਗਾ, ਹੋਰ ਕੋਈ ਆਪਸ਼ਨ ਨਹੀਂ ਹੈ। ਹਾਰਡ ਵਰਕ ਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੇ ਹੋ। ਕੰਫਰਟ ਜ਼ੋਨ ਹਮੇਸ਼ਾ ਕਮਜ਼ੋਰ ਆਦਮੀ ਪੈਦਾ ਕਰਦਾ। ਅਗਰ ਤੁਸੀਂ ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਆਓਗੇ ਤਾਂ ਹੀ ਤੁਹਾਨੂੰ ਤਰੱਕੀ ਦਾ ਰਾਹ ਮਿਲ ਸਕਦਾ।
ਜਦੋਂ ਸਿੱਧੂ ਜਿੰਦਾ ਸੀਗਾ ਤਾਂ ਉਹਨੂੰ ਤਾਂ ਬੜਾ ਬਦਨਾਮ ਕੀਤਾ ਜਾਂਦਾ ਸੀ ਕਿ ਹਥਿਆਰਾਂ ਨੂੰ ਪ੍ਰਮੋਟ ਕਰਦਾ ਹੈ, ਭੜਕਾਊ ਗਾਣੇ ਗਾਉਂਦਾ ਹੈ।
ਹਥਿਆਰ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਹਥਿਆਰ ਤਾਂ ਆਪਣੇ ਗੁਰੂ ਮਹਾਰਾਜ ਨੇ ਵੀ ਕਿਹਾ ਵੀ ਹਥਿਆਰ ਰੱਖੋ, ਆਪਣੀ ਸੇਫਟੀ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਤੁਹਾਡੇ ਨਾਲ ਲਾਡੀ ਲਵੀ। ਅਕਸਰ ਕਿਹਾ ਜਾਂਦਾ ਹੈ ਕਿ ਜੋ ਮਿਹਨਤ ਦੀ ਗੁੜ੍ਹਤੀ ਹੁੰਦੀ ਹੈ ਉਹ ਸਾਨੂੰ ਕਦੇ ਬਾਜ਼ਾਰਾਂ 'ਚੋਂ ਨਹੀਂ ਮਿਲਦੀ, ਉਹ ਸਾਨੂੰ ਆਪਣੇ ਖੂਨ ਦੇ ਵਿੱਚੋਂ ਮਿਲਦੀ ਹੈ। ਅੱਜ ਸਾਡੇ ਨਾਲ ਇੱਕ ਇਹੋ ਜਿਹੇ ਇਨਸਾਨ ਨੇ, Kabaddi ਦੇ ਵਿੱਚ ਉਹਨਾਂ ਦਾ ਇੱਕ ਬੜਾ ਉੱਚਾ ਨਾਮ ਸੀ, ਉਹਨਾਂ ਨਾਲ ਕੋਈ ਜ਼ਿੰਦਗੀ ਨੇ ਅਜਿਹੀ ਖੇਡ ਖੇਡੀ ਕਿ ਅੱਜ ਉਹ Bodybuilding ਦੇ ਵਿੱਚ ਜਾਣੇ ਜਾਂਦੇ ਨੇ। ਇੱਕ ਟਾਈਮ ਤੁਹਾਡੀ Kabaddi ਦੇ ਵਿੱਚ ਤੁਹਾਡਾ ਨਾਮ ਬੜਾ ਜਾਣਿਆ ਜਾਂਦਾ ਸੀ, ਅੱਜ ਵੀ ਤੁਹਾਨੂੰ ਹੈ ਨਾ ਉਹਨਾਂ ਨਾਲ ਦੇਖਿਆ ਜਾਂਦਾ ਉੱਠਦੇ ਬੈਠਦੇ, ਪਰ ਅੱਜ ਤੁਸੀਂ Bodybuilding ਦੇ ਰਾਹ 'ਤੇ ਕਿਵੇਂ ਆਏ?
ਭਾਜੀ, ਜ਼ਿੰਦਗੀ ਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ, ਉਤਰਾਅ ਚੜ੍ਹਾਅ ਹੁੰਦੇ ਨੇ, ਦੌਰ ਹੁੰਦਾ ਆ, ਇੱਕ ਪੀਕ ਟਾਈਮ ਹੁੰਦਾ ਇੱਕ ਡਾਊਨਫਾਲ ਹੁੰਦਾ ਆ। ਬਾਕੀ ਇਹ ਸਭ ਪਰਮਾਤਮਾ ਦੀ ਮਰਜ਼ੀ ਹੈ। ਮੇਰਾ ਇੱਕ ਪੀਕ ਟਾਈਮ ਸੀ, ਮੈਂ 3 ਸਾਲ ਬਹੁਤ ਵਧੀਆ Kabaddi ਇੰਟਰਨੈਸ਼ਨਲ ਲੈਵਲ 'ਤੇ ਖੇਡਿਆ, ਇੰਡੀਆ ਟੀਮ ਵੱਲੋਂ ਵੀ ਖੇਡਿਆ। ਅਤੇ ਇੱਕ ਟਾਈਮ ਆਇਆ ਅਤੇ ਮੇਰੇ ਸੱਟ ਲੱਗ ਗਈ ਸੀ, ਅਤੇ ਸੱਟ ਲੱਗਣ ਤੋਂ ਬਾਅਦ ਫਿਰ ਮੈਂ ਇੱਕ ਸਾਲ ਪੈਰਾਲਾਈਜ਼ ਰਿਹਾ, ਅਤੇ ਪੈਰਾਲਾਈਜ਼ ਹੋਣ ਤੋਂ ਬਾਅਦ ਬੜਾ ਡਿਪਰੈਸ਼ਨ ਦੇਖਿਆ। ਡਿਪਰੈਸ਼ਨ ਦੇਖਣ ਤੋਂ ਬਾਅਦ ਜ਼ਿੰਦਗੀ ਹਾਰ ਚੁੱਕਿਆ ਸੀ। ਤਾਂ ਇੱਕ ਟਾਈਮ ਐਸਾ ਸੀ ਵੀ ਦਿਲ ਕਰਦਾ ਸੀ ਵੀ ਯਾਰ ਸੁਸਾਈਡ ਕਰ ਲਵਾਂ, ਹੈ ਨਾ, ਕਿਉਂਕਿ ਮੈਨੂੰ ਲੱਗਣ ਲੱਗ ਗਿਆ ਸੀ ਮੈਂ ਭਾਰ ਬਣ ਗਿਆ ਆਪਣੇ ਘਰਦਿਆਂ ਦੇ। ਪਰ ਬਾਈ ਕਹਿੰਦੇ ਹੁੰਦੇ ਨੇ ਨਾ, ਜਦੋਂ ਕੋਈ ਨਹੀਂ ਖੜ੍ਹਦਾ ਤਾਂ ਫੈਮਿਲੀ ਖੜ੍ਹਦੀ ਹੈ।
ਫੈਮਿਲੀ ਦੇ ਵਿੱਚ ਮੇਰੇ ਵੱਡੇ ਭਰਾ ਨੇ, ਸੋਨੂ ਅਟਾਲਾ ਮੇਰਾ ਭਰਾ, ਉਸ ਬੰਦੇ ਨੇ ਮੈਨੂੰ ਦੁਬਾਰਾ ਪੈਰਾਂ 'ਤੇ ਕਰਤਾ ਅਤੇ ਉਸ ਬੰਦੇ ਨੇ ਮੈਨੂੰ ਲਗਾਤਾਰ 6-7 ਮਹੀਨੇ ਹਰ ਰੋਜ਼ ਡਾਕਟਰ ਕੋਲ ਲੈ ਕੇ ਜਾਣਾ, ਡਾਕਟਰ ਕੋਲੋਂ ਦਵਾਈ ਦਵਾਉਣੀ, ਮੈਨੂੰ ਮੋਟੀਵੇਟ ਕਰਨਾ ਵੀ ਕੋਈ ਨਾ, ਔਰ ਮੇਰੀ ਹਰ ਖੁਆਇਸ਼ ਉਸ ਬੰਦੇ ਨੇ ਪੂਰੀ ਕੀਤੀ ਹੈ। ਪਰਮਾਤਮਾ ਉਹਨੂੰ ਲੰਬੀ ਉਮਰ ਕਰੇ ਔਰ ਮੈਂ ਕਹਿੰਦਾ ਇਹੋ ਜਿਹਾ ਭਰਾ, ਇਹੋ ਜਿਹੀ ਫੈਮਿਲੀ ਪਰਮਾਤਮਾ ਸਭ ਨੂੰ ਦੇਵੇ, ਕਿਉਂਕਿ ਮੈਂ ਸੋਚਦਾ ਮੈਂ ਅਗਰ ਅੱਜ ਤੁਹਾਡੇ ਸਾਹਮਣੇ ਪੈਰਾਂ 'ਤੇ ਖੜ੍ਹਾ, ਅਗਰ ਅੱਜ ਮੇਰਾ ਕੋਈ Bodybuilding 'ਚ ਜਾਂ Kabaddi 'ਚ ਵਜੂਦ ਹੈ ਤਾਂ ਮੇਰੇ ਭਰਾ ਕਰਕੇ ਹੈ। ਉਸ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਇੱਕ ਸਾਡੇ ਦਰਸ਼ਕਾਂ ਨੂੰ ਇਹ ਦੱਸਣਾ, ਹੋਇਆ ਕੀ ਸੀ?
ਹੋਇਆ ਕੁਛ ਨਹੀਂ ਸੀਗਾ ਜੀ, ਅਸਲ 'ਚ ਪ੍ਰੈਕਟਿਸ ਦੇ ਦਿਨ ਚੱਲਦੇ ਸੀ, ਦਸੰਬਰ ਦਾ ਮਹੀਨਾ ਸੀ ਅਤੇ ਠੰਡ ਜ਼ਿਆਦਾ ਹੋਣ ਕਾਰਨ ਇੱਕ ਪਹਿਲਾਂ ਸੱਟ ਲੱਗੀ ਸੀ ਮੈਚ ਦੇ ਵਿੱਚ ਅਤੇ ਸੱਟ ਉਹ ਜ਼ਿਆਦਾ ਵੱਧਦੀ ਗਈ, ਵੱਧਦੀ ਗਈ, ਠੰਡ ਦੇ ਵਿੱਚ ਮੈਨੂੰ ਵੀ ਨਹੀਂ ਪਤਾ ਲੱਗਿਆ ਅਤੇ ਫਿਰ ਇੱਕ ਦਿਨ ਅਚਾਨਕ ਮੈਚ ਜ਼ਿਆਦਾ ਲੱਗ ਗਈ, ਲੱਗਣ ਤੋਂ ਬਾਅਦ ਫਿਰ ਅਚਾਨਕ ਹੀ ਮੇਰਾ ਜੋ ਨੀਚੇ ਦਾ ਲੈਗਸ ਵਗੈਰਾ ਉਹ ਸਾਰੀਆਂ ਚੱਲਣਾ, ਵਰਕਿੰਗ ਕੰਮ ਬੰਦ ਹੋ ਗਿਆ ਉਹਨਾਂ ਦਾ, ਤਾਂ ਮੇਰਾ ਜਾਣੀ ਕਿ ਨੀਚੇ ਵਾਲਾ ਹਿੱਸਾ ਲੱਕ ਤੋਂ ਨੀਚੇ ਪੈਰਾਲਾਈਜ਼ ਹੋ ਗਿਆ ਸੀ।
ਭਾਜੀ, ਇੱਕ ਚੀਜ਼ ਦੱਸਣਾ, ਅੱਜ ਕੱਲ੍ਹ ਨਾ ਬੱਚੇ ਜੇ ਛੋਟੇ ਜਿਹੇ ਪੇਪਰ ਦੇ ਵਿੱਚੋਂ ਵੀ ਨਾ ਫੇਲ ਹੋ ਜਾਂਦੇ ਨੇ, ਉਹ ਆਪਣਾ ਜਿਹੜਾ ਉਹਨਾਂ ਦਾ ਮਨੋਰਥ ਹੁੰਦਾ ਉਹ ਜਮਾਂ ਜ਼ੀਰੋ ਹੋ ਜਾਂਦਾ। ਉਹ ਸੋਚਦੇ ਨੇ ਕਿ ਸਾਡੀ ਜ਼ਿੰਦਗੀ ਤਬਾਹ ਹੋ ਗਈ, ਹੁਣ ਅਸੀਂ ਕੁਛ ਨਹੀਂ ਕਰ ਸਕਦੇ। ਪਰ ਤੁਸੀਂ ਇੱਕ ਸਾਲ ਤੁਸੀਂ ਦੱਸਿਆ ਕਿ ਤੁਸੀਂ ਇੱਕ ਮੰਜੇ ਦੇ ਉੱਪਰ ਗੁਜ਼ਾਰਿਆ ਤੇ ਉਸ ਦੇ ਬਾਅਦ ਇਹੀ ਜਿਹੀ ਕਿਹੜੀ ਪਾਵਰ ਸੀ ਜੋ ਤੁਹਾਨੂੰ ਦੁਬਾਰਾ ਇਸੇ ਫੀਲਡ ਦੇ ਵਿੱਚ?
ਪਾਵਰ ਭਾਜੀ, ਪਾਵਰ ਦੀ ਗੱਲ ਇੱਦਾਂ ਆ ਵੀ ਮੇਰੇ ਹਿਸਾਬ ਨਾਲ ਮੈਂ ਚਾਹੁੰਦਾ ਵੀ ਮੇਰਾ ਮੰਨਣਾ ਆ ਵੀ ਤੁਸੀਂ ਪਰਮਾਤਮਾ ਨੂੰ ਅਗਰ ਮੰਨਦੇ ਹੋ ਨਾ, ਤਾਂ ਪਰਮਾਤਮਾ ਤੋਂ ਵੱਡੀ ਕੋਈ ਤਾਕਤ ਨਹੀਂ ਹੈ। ਮੈਂ ਲੁਧਿਆਣਾ, ਚੰਡੀਗੜ੍ਹ, ਜਲੰਧਰ, ਹਰ ਜਗ੍ਹਾ ਡਾਕਟਰ ਕੋਲ ਗਿਆ ਔਰ ਮੈਨੂੰ ਹਰ ਬੰਦੇ ਨੇ ਇਹੀ ਕਿਹਾ, ਤੇਰਾ ਜਾਂ ਤਾਂ ਆਪਰੇਸ਼ਨ ਹੋਏਗਾ, ਤੂੰ ਚੱਲ ਸਕਦਾ ਆ ਪਰ ਤੂੰ ਭੱਜ ਨਹੀਂ ਸਕਦਾ ਜਾਂ ਤੂੰ ਕੁਛ ਕਰ ਨਹੀਂ ਸਕਦਾ। ਔਰ ਤੁਹਾਡੇ ਸਾਹਮਣੇ ਮੈਂ ਅੱਜ ਖੜ੍ਹਾ ਹਾਂ। Bodybuilding ਦੇ ਵਿੱਚ ਪਿਛਲੇ ਸਾਲ ਮਿਸਟਰ ਮੋਹਾਲੀ ਓਵਰਆਲ ਜਿੱਤਿਆ ਔਰ ਮੇਰਾ ਵੇਟ ਕੈਟੇਗਰੀ 'ਚ ਮਿਸਟਰ ਚੰਡੀਗੜ੍ਹ 'ਚ ਗੋਲਡ ਸੀ ਔਰ ਮੈਂ Kabaddi ਦੇ ਕਰਕੇ ਹੀ ਜਾਣਿਆ ਜਾਂਦਾ। ਔਰ ਇਸ ਵਾਰੀ ਮੈਨੂੰ ਨਿਊਜ਼ੀਲੈਂਡ Kabaddi ਫੈਡਰੇਸ਼ਨ ਨੇ ਬੁਲਾਇਆ ਵੀ ਸੀ, ਭਾਜੀ ਤੀਰਥ ਅਟਵਾਲ ਜੀ ਨੇ ਜੋ Kabaddi ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਸੱਦੇ 'ਤੇ ਮੈਂ ਐਜ਼ ਅ ਗੈਸਟ ਉੱਥੇ ਜਾ ਕੇ ਵੀ ਆਇਆ। ਉਹਨਾਂ ਨੇ ਮੈਨੂੰ ਐਜ਼ ਅ Bodybuilder ਬੁਲਾਇਆ, ਉੱਥੇ ਬਹੁਤ ਇੱਜ਼ਤ ਮਾਣ ਦਿੱਤਾ। ਉਹ ਸਾਰਾ ਕੁਛ ਤਾਂ ਹੀ ਹੋਇਆ ਕਿਉਂਕਿ ਮੇਰਾ ਪਰਮਾਤਮਾ 'ਚ ਬਹੁਤ ਜ਼ਿਆਦਾ ਵਿਸ਼ਵਾਸ ਹੈ। ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਮੰਨਦਾ ਔਰ ਗੁਰਬਾਣੀ ਸੁਣਦਾ ਹਾਂ। ਜਦੋਂ ਮੇਰਾ ਮਾੜਾ ਟਾਈਮ ਸੀ, ਮੈਂ ਗੁਰਬਾਣੀ ਸੁਣਦਾ ਸੀ, ਗੁਰਬਾਣੀ ਸੁਣਦਾ ਸੀ। ਪਹਿਲਾਂ ਥੋੜ੍ਹੇ ਕਦਮ ਚੱਲਣ ਲੱਗਿਆ, ਫਿਰ ਥੋੜ੍ਹਾ ਤੁਰਨ ਲੱਗਿਆ, ਫਿਰ ਭੱਜਣ ਵੀ ਲੱਗ ਗਿਆ ਔਰ ਅੱਜ ਤੁਹਾਡੇ ਸਾਹਮਣੇ ਆ ਜੀ।
ਓਕੇ, ਇੱਕ ਗੇਮ, ਕੋਈ ਵੀ ਬੰਦਾ ਹੁੰਦਾ ਕਿਸੇ ਗੇਮ ਦੇ ਪੀਕ 'ਤੇ ਪਹੁੰਚਣ ਲਈ ਉਹਨੂੰ ਕਈ ਸਾਲ ਦੀ ਮਿਹਨਤ ਕਰਨੀ ਪੈਂਦੀ ਆ, ਤੇ ਤੁਸੀਂ ਇੱਕ ਗੇਮ ਨੂੰ ਛੱਡ ਕੇ ਦੂਸਰੀ ਗੇਮ ਅਪਣਾਈ ਤੇ ਅੱਜ ਇੱਕ ਤੁਹਾਡੀ ਮਿਹਨਤ ਸਦਕਾ ਤੁਹਾਡੇ Bodybuilding ਦੇ ਵਿੱਚ ਵੀ ਤੁਹਾਡਾ ਬੜਾ ਨਾਮ ਜਾਣਿਆ ਜਾਂਦਾ, ਤੇ ਇਹਦੇ ਲਈ ਤੁਹਾਨੂੰ ਕਿੰਨੇ ਕੁ ਸਾਲ ਦੀ ਮਿਹਨਤ ਕਰਨੀ ਪਈ?
ਭਾਜੀ, ਇੱਕੋ ਚੀਜ਼ ਮੈਟਰ ਕਰਦੀ ਹੈ, ਹਾਰਡ ਵਰਕ।
ਅਗਰ ਤੁਹਾਡੇ 'ਚ ਹਾਰਡ ਵਰਕ ਆ ਤਾਂ ਤੁਸੀਂ ਬੀਟ ਕਰ ਸਕਦੇ ਹੋ ਹਰ ਕਿਸੇ ਨੂੰ, ਕਿਉਂਕਿ ਇਹ ਆ ਵੀ ਮਿਹਨਤ ਤਾਂ ਲੱਗਦੀ ਹੈ ਜੀ, ਕੋਈ ਰਾਤੋਂ ਰਾਤ ਸਟਾਰ ਨਹੀਂ ਬਣਦਾ। ਅਗਰ ਆਪਾਂ Bodybuilding ਦੀ ਗੱਲ ਕਰੀਏ ਤਾਂ Bodybuilding ਦਾ ਘਰ ਬਹੁਤ ਦੂਰ ਹੈ। ਇਹ ਹਰ ਰੋਜ਼ ਹਰ ਦਿਨ ਦੀ ਗੇਮ ਹੈ। ਇੱਕ ਦਿਨ ਕੰਪੀਟੀਸ਼ਨ ਖੇਡਣ ਦੇ ਲਈ ਲਗਾਤਾਰ 10-11 ਮਹੀਨੇ ਮਿਹਨਤ ਕਰਨੀ ਪੈਂਦੀ ਹੈ, ਸੇਮ ਡਾਈਟ ਖਾਣੀ ਪੈਂਦੀ ਹੈ, ਵਰਕਆਊਟ ਫਾਲੋ ਕਰਨਾ ਪੈਂਦਾ, ਸਭ ਕੁਛ ਕਰਨਾ ਪੈਂਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਜਾਣੀ ਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਟ ਮਿਹਨਤ ਰਾਸ ਜ਼ਰੂਰ ਆਉਂਦੀ ਹੈ, ਬਸ ਲਾਈਨ 'ਚ ਲੱਗੇ ਰਹੋ, ਵਾਰੀ ਜ਼ਰੂਰ ਆਉਂਦੀ ਹੈ।
ਪਰ ਅੱਜ ਕੱਲ੍ਹ ਮਤਲਬ ਕਿਹੜਾ Bodybuilding ਦੀ ਦੁਨੀਆ ਨੂੰ ਇਹਦੇ ਵਿੱਚ ਤਾਂ ਇਹ ਬੋਲਿਆ ਜਾਂਦਾ ਕਿ ਕਿਹੜੀ Bodybuilding ਆ, ਇਹ ਤਾਂ ਸਿਰਫ ਪੈਸੇ ਦਾ ਖੇਡ ਹੈ, ਪੈਸੇ ਵਾਲੇ ਹੀ ਸਿਰਫ ਇਸ ਗੇਮ ਨੂੰ ਕਰ ਸਕਦੇ ਆ।
ਭਾਜੀ, ਪੈਸੇ ਦੀ ਗੇਮ ਤੁਸੀਂ ਸਹੀ ਕਹਿ ਰਹੇ ਹੋ, Bodybuilding ਬਹੁਤ ਮਹਿੰਗੀ ਗੇਮ ਹੈ। ਇਸ ਦੇ ਵਿੱਚ ਡਾਈਟ, ਹਰ ਰੋਜ਼ ਦਿਨ ਦਾ ਖਰਚਾ ਅਗਰ ਦੇਖੀਏ ਘੱਟ ਤੋਂ ਘੱਟ ਵੀ 700-800 ਰੁਪਇਆ ਹਰ ਰੋਜ਼ ਕਰਨਾ ਪੈਂਦਾ। ਪਰ ਭਾਜੀ, ਅਗਰ ਬੰਦੇ ਦੇ ਅੰਦਰ ਜਜ਼ਬਾ ਹੋਵੇ, ਜੇ ਸ਼ੌਂਕ ਹੋਵੇ ਤਾਂ ਬੰਦਾ ਕਰ ਸਕਦਾ ਹੈ। ਮੈਂ ਪਿਛਲੇ 3 ਸਾਲ ਤੋਂ ਪਰਸਨਲ ਟ੍ਰੇਨਰ ਦੀ ਜੋਬ ਵੀ ਕਰਦਾ ਸੀ ਅਤੇ ਫਿਰ ਮੈਂ ਆਪਣੀ Gym ਦਾ ਵੀ ਕੰਮ ਸ਼ੁਰੂ ਕੀਤਾ ਅਤੇ ਫਿਰ ਮੈਂ ਟ੍ਰੇਨਿੰਗ ਵੀ ਕਰਦਾ ਸੀ। ਸਾਰਾ ਕੁਛ ਮੈਨੇਜ ਕਰਨਾ ਪੈਂਦਾ। ਦੇਖੋ, ਬਸ ਕੁਛ ਕੁ ਸ਼ੌਂਕ ਮਾਰਨੇ ਪੈਂਦੇ ਨੇ ਜੀ, ਬਸ ਸ਼ੌਂਕ ਮਾਰ ਕੇ ਹੀ ਆਪਾਂ ਆਪਣੇ ਸ਼ੌਂਕ ਨੂੰ ਪੂਰਾ ਕਰ ਸਕਦੇ ਹਾਂ।
ਅੱਜ ਕੱਲ੍ਹ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਰੁੱਝਿਆ ਹੋਇਆ, ਤੇ ਇੱਕ ਬੰਦਾ ਕਿਹੜਾ ਜੌਬ ਕਰਦਾ, ਕੀ ਉਹ ਨਾਲ ਨਾਲ ਇਸ ਪੈਸ਼ਨ ਨੂੰ ਫੋਲੋ ਕਰ ਸਕਦਾ?
ਭਾਜੀ, ਦਿਨ ਦੇ ਵਿੱਚ 24 ਘੰਟੇ ਹੁੰਦੇ ਨੇ, 24 ਘੰਟਿਆਂ ਦੇ ਵਿੱਚੋਂ ਇੱਕ ਘੰਟਾ ਤਾਂ ਹਰ ਬੰਦਾ ਕੱਢ ਸਕਦਾ। ਜੇ 24 ਘੰਟੇ ਦੇ ਵਿੱਚੋਂ ਬੰਦੇ ਨੇ ਇੱਕ ਘੰਟਾ ਵੀ ਕੱਢ ਲਿਆ ਤਾਂ ਵੀ ਉਹ ਫਿੱਟ ਰਹਿ ਸਕਦਾ। ਨੋਰਮਲ ਅਗਰ ਉਹ ਆਪਣੀ ਡਾਈਟ ਨੂੰ ਸਟੇਬਲ ਰੱਖੇ, ਡਾਈਟ ਨੂੰ ਕੰਟਰੋਲ ਕਰ ਲਵੇ, ਤਿੰਨ ਮੀਲਾਂ ਖਾ ਲਵੇ, ਉਹ ਮੀਲਾਂ ਨੂੰ ਮੈਨੇਜ ਕਰ ਲਵੇ, ਔਰ ਅਗਰ ਉਹ ਮੰਨ ਲਓ 60 ਮਿੰਟ ਵੋਕ ਹੀ ਕਰ ਲੈਂਦਾ, ਜ਼ਰੂਰੀ ਨਹੀਂ ਹੈ ਭੱਜਣਾ ਜਾਂ ਵੇਟ ਹੀ ਮਾਰਨਾ। ਉਹ ਆਪਣੇ ਆਪਣੇ ਪੈਸ਼ਨ ਦੇ ਅਕੋਰਡਿੰਗ, ਆਪਣੇ ਆਪਣੇ ਸ਼ੌਕ ਦੇ ਅਕੋਰਡਿੰਗਲੀ ਉਹ ਅਲੱਗ-ਅਲੱਗ ਵਰਕਆਊਟ ਹੁੰਦਾ ਹੈ।
ਇੱਕ ਚੀਜ਼ ਦੱਸਣਾ ਸਾਡੇ ਦਰਸ਼ਕਾਂ ਨੂੰ, ਮਤਲਬ ਇੱਕ ਹੁੰਦਾ ਨਾ ਬਾਡੀ ਬਿਲਡਰ, ਉਹ ਇੱਕ ਦਿਨ ਬੜਾ ਮਤਲਬ ਲੈਗ ਡੇ ਆ ਜਾਂ ਚੈਸਟ ਡੇ ਆ, ਉਹ ਬੜਾ ਭਾਰ ਚੁੱਕਦੇ ਆ, ਦੂਸਰੇ ਦਿਨ ਪੇਨ ਵੀ ਹੁੰਦਾ। ਆਮ ਬੰਦਾ ਮੰਜੇ ਦੇ ਵਿੱਚੋਂ ਨਹੀਂ ਉੱਠ ਪਾਉਂਦਾ, ਕਹਿੰਦਾ ਕਿਵੇਂ ਸਰਦੀਆਂ ਨੇ, ਸਰਦੀਆਂ ਦੇ ਵਿੱਚ ਕੋਈ ਬੋਲਦਾ ਕਿ ਨਹੀਂ ਯਾਰ ਰਜਾਈ ਛੱਡਣ ਨੂੰ ਕਿਸੇ ਦਾ ਮਨ ਨਹੀਂ ਕਰਦਾ, ਤੇ ਡੇਲੀ ਆਪਣੇ ਆਪ ਨੂੰ ਦੁਬਾਰਾ ਉੱਥੋਂ ਰੀਚਾਰਜ ਕਰਕੇ ਦੁਬਾਰਾ ਉਸੇ ਐਨਰਜੀ ਦੇ ਨਾਲ ਕਿਵੇਂ ਆਉਂਦੇ ਹੋ?
ਭਾਜੀ, ਕੰਫਰਟ ਜ਼ੋਨ ਹਮੇਸ਼ਾ ਕਮਜ਼ੋਰ ਆਦਮੀ ਪੈਦਾ ਕਰਦਾ। ਅਗਰ ਤੁਸੀਂ ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਆਓਗੇ ਤਾਂ ਹੀ ਤੁਹਾਨੂੰ ਤਰੱਕੀ ਦਾ ਰਾਹ ਮਿਲ ਸਕਦਾ। ਅਗਰ ਆਪਾਂ ਸੋਚਦੇ ਹਾਂ ਵੀ ਅੱਜ ਠੰਡ ਬਹੁਤ ਹੈ, ਅੱਜ ਰਹਿਣ ਦਿੰਦਾ, ਮੈਂ ਕੱਲ੍ਹ ਨੂੰ ਕਰ ਲੂੰਗਾ, ਉਹ ਕੱਲ੍ਹ ਕਦੇ ਨਹੀਂ ਆਉਣੀ। ਸੋ ਇਸ ਲਈ ਆਪਣੇ ਆਪ ਨੂੰ ਮੋਟੀਵੇਟ ਕਰਨ ਲਈ ਸੋਚਣਾ ਪਵੇਗਾ ਵੀ ਮੈਂ ਕਿਉਂ ਸਟਾਰਟ ਕੀਤਾ ਸੀ ਅਤੇ ਮੈਂ ਇਹ ਚੀਜ਼ ਕਿਉਂ ਕਰ ਰਿਹਾ ਸੀ ਔਰ ਮੈਨੂੰ ਕਿਉਂ ਕਰਨੀ ਚਾਹੀਦੀ ਹੈ।
ਨਵੇਂ ਨੌਜਵਾਨ ਤੁਹਾਨੂੰ ਸੁਣ ਰਹੇ ਹੋਣਗੇ, ਤੇ ਜੇਕਰ ਉਹਨਾਂ ਨੇ Bodybuilding ਦੇ ਵਿੱਚ ਆਉਣਾ ਹੈ ਤਾਂ ਉਹਨਾਂ ਨੂੰ ਆਪਣੀ ਸਟਾਰਟਿੰਗ ਕਿਵੇਂ ਕਰਨੀ ਚਾਹੀਦੀ ਹੈ?
Bodybuilding starting ਕਰਨ ਦੇ ਲਈ ਦੇਖੋ, Bodybuilding ਦਾ ਰਾਹ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਬੜਾ ਲੰਬਾ ਹੈ। Bodybuilding ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਬਹੁਤ ਅੱਛੀ ਗੇਮ ਹੈ। Bodybuilding ਤੁਹਾਨੂੰ ਡਿਸਪਲਿਨ ਸਿਖਾਉਂਦੀ ਹੈ, ਤੁਹਾਡੇ 'ਚ ਡੈਡੀਕੇਸ਼ਨ ਆ ਜਾਂਦੀ ਹੈ, ਤੁਹਾਡੇ 'ਚ ਪੇਸ਼ੈਂਸ ਆ ਜਾਂਦਾ ਹੈ, ਤੁਹਾਡੇ 'ਚ ਨਿਮਰਤਾ ਆ ਜਾਂਦੀ ਹੈ, ਤੁਸੀਂ ਹਰ ਚੀਜ਼ ਦੀ ਰਿਸਪੈਕਟ ਕਰਨ ਲੱਗ ਜਾਂਦੇ ਹੋ। ਬਸ Bodybuilding ਦੇ ਵਿੱਚ ਬਸ ਇੱਕੋ ਹੀ ਚੀਜ਼ ਮੈਟਰ ਕਰਦੀ ਹੈ ਵੀ ਤੁਹਾਡੇ ਅੰਦਰ ਠਹਿਰਾਵ ਹੋਣਾ ਚਾਹੀਦਾ। ਤੁਹਾਡੀਆਂ ਜੋ ਦਿਨ ਦੀਆਂ 4 ਮੀਲਾਂ ਨੇ, 5 ਮੀਲਾਂ ਨੇ, ਤੁਹਾਨੂੰ ਟਾਈਮ 'ਤੇ ਖਾਣੀਆਂ ਪੈਣਗੀਆਂ। ਉਹ ਮੀਲਾਂ ਆਸਾਨੀ ਨਾਲ ਘਰੇ ਬਣ ਜਾਂਦੀਆਂ ਨੇ। Bodybuilding ਦੇ ਵਿੱਚ ਅਗਰ ਦੇਖੀਏ ਕੁਛ ਨਹੀਂ ਹੈ, ਅਗਰ ਵੈਜ ਬੰਦਾ ਆ ਤਾਂ ਪਨੀਰ, ਦਾਲਾਂ ਨੇ, ਹੈ ਨਾ, ਪ੍ਰੋਟੀਨ ਹੋ ਜਾਂਦਾ। ਅਗਰ ਨੋਨ ਵੈਜ ਬੰਦਾ ਤਾਂ ਉਹਦੇ ਵਿੱਚ ਫਿਸ਼ ਆ ਜਾਂਦੀ ਹੈ, ਚਿਕਨ ਆ ਜਾਂਦਾ, ਐਗਜ਼ ਆ ਜਾਂਦੇ ਨੇ, ਰੈੱਡ ਮੀਟ ਆ ਜਾਂਦਾ। ਉਹ ਸਾਰਾ ਕੁਛ ਘਰੇ ਬਣ ਸਕਦਾ, ਆਪਣੀ ਹੀ ਕਿਚਨ 'ਚ ਬਣ ਸਕਦਾ ਸਾਰਾ।
ਪਰ ਅੱਜ ਕੱਲ੍ਹ ਦੇ ਕਿਹੜੇ ਬੱਚੇ ਨੇ ਜਾਂ ਅੱਜ ਕੱਲ੍ਹ ਦਾ ਕਿਹੜਾ ਯੂਥ ਹੈ, ਉਹ ਰੀਸੈਂਟਲੀ ਐਂ ਚਾਹੁੰਦਾ ਕਿ ਬਸ ਕੁਛ ਕੁ ਦਿਨਾਂ ਦੇ ਵਿੱਚ ਅਸੀਂ ਬਾਡੀ ਬਣਾ ਲਈਏ।
ਭਾਜੀ, ਅਸਲ 'ਚ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਿਆਦਾ ਜ਼ਮਾਨਾ ਹੈ ਔਰ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਐਡਸ ਬਹੁਤ ਜ਼ਿਆਦਾ ਨੇ ਔਰ ਲੋਕਾਂ ਨੂੰ ਇੰਸਟੈਂਟ ਰਿਜ਼ਲਟ ਚਾਹੀਦੇ ਨੇ। ਪੇਸ਼ੈਂਸ ਬਹੁਤ ਘੱਟ ਆ ਲੋਕਾਂ 'ਚ। ਪਰ ਜਿਹੜੇ ਬੰਦੇ ਨੂੰ ਇਹ ਗੱਲ ਸਮਝ ਆ ਜਾਂਦੀ ਆ ਵੀ ਪੇਸ਼ੈਂਸ, ਟਾਈਮ ਲੱਗੇਗਾ, ਜਿਸ ਬੰਦੇ ਨੂੰ ਉਹ ਸਮਝ ਆ ਜਾਂਦੀ ਆ ਤਾਂ ਫਿਰ ਉਹ ਇੱਕ ਸੋਲਿਡ ਬਾਡੀ ਬਣਾ ਸਕਦਾ ਜਿਹੜੀ ਉਹ ਕਦੇ ਨਹੀਂ ਜਾਂਦੀ ਉਸਦੇ ਅੰਦਰ, ਉਸ ਦੇ ਨਾਲ ਹੀ ਰਹਿੰਦੀ ਆ। ਸਰੀਰ ਹੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਲਾਸਟ ਤੱਕ ਤੁਹਾਡੇ ਨਾਲ ਜਾਣੀ ਹੈ।
ਮੈਂ ਨਾ ਭਾਜੀ ਤੁਹਾਡੇ ਆਹ ਟੈਟੂ ਦੇਖ ਪਾ ਰਿਹਾ, ਇਹ ਕੀ ਆ ਭਾਜੀ? ਇਹ ਸਿੱਧੂ ਮੂਸੇਵਾਲਾ 29/5।
ਭਾਜੀ, ਇਹ ਸਿੱਧੂ ਮੂਸੇਵਾਲਾ, ਆਪਾਂ ਸਿੱਧੂ ਮੂਸੇਵਾਲੇ ਦੇ ਬਹੁਤ ਜ਼ਿਆਦਾ ਫੈਨ ਆ ਭਰਾ ਦੇ, ਅਤੇ ਉਹਦੇ ਨਾਲ ਬੜਾ ਆਪਣਾ ਪਿਆਰ ਵੀ ਸੀ ਅਤੇ ਆਪਾਂ ਉਹਨੂੰ ਪਹਿਲੇ ਦਿਨ ਤੋਂ ਸੁਣਦੇ ਆ ਰਹੇ ਹਾਂ ਔਰ ਉਸਦੇ ਗਾਣੇ ਬਹੁਤ ਮੋਟੀਵੇਸ਼ਨ ਦਿੰਦੇ ਨੇ।
ਅੱਛਾ।
ਜਦੋਂ ਵੀ ਡਿਪਰੈਸ਼ਨ ਹੋਵੇ ਜਾਂ ਕੋਈ ਮਾੜਾ ਟਾਈਮ ਹੋਵੇ ਜਾਂ ਡਾਊਨਫਾਲ ਜਾਂ ਲੱਗ ਰਿਹਾ ਵੀ ਅੱਜ ਵਰਕਆਊਟ ਨਹੀਂ ਲੱਗਣਾ, ਤਾਂ ਉਹਦੇ ਦੋ ਗਾਣੇ ਸੁਣ ਕੇ ਜਿਵੇਂ ਮੰਨ ਲਓ ਵੀ ਪ੍ਰੀ ਵਰਕਆਊਟ ਦੇ ਤੌਰ 'ਤੇ ਕੰਮ ਕਰਦੇ ਨੇ। ਤਾਂ ਉਸ ਬੰਦੇ ਦੇ ਗਾਣੇ ਅਣਖੀ ਸੀ, ਜੋ ਖੂਨ ਦੇ ਵਿੱਚ ਇੱਕ ਅਣਖ ਪੈਦਾ ਕਰਦੇ ਨੇ, ਇੱਕ ਜੋਸ਼ ਪੈਦਾ ਕਰਦੇ ਨੇ। ਇਹ ਮੇਰਾ ਬਰਥਡੇ ਸੀ, ਮੇਰੇ ਬਰਥਡੇ ਵਾਲੇ ਦਿਨ ਉਸ ਭਰਾ ਦਾ 29/5 ਨੂੰ, ਉਸ ਦਿਨ ਮੈਂ ਆਪਣੇ ਬਣਵਾਇਆ ਸੀਗਾ ਇਹ ਡੈਥ ਦੇ ਲਿਖਵਾਈ ਸੀ।
ਪਰ ਜਦੋਂ ਸਿੱਧੂ ਜਿੰਦਾ ਸੀਗਾ ਤਾਂ ਉਹਨੂੰ ਤਾਂ ਬੜਾ ਬਦਨਾਮ ਕੀਤਾ ਜਾਂਦਾ ਸੀ ਕਿ ਇਹ ਨੌਜਵਾਨੀ ਨੂੰ ਗਲਤ ਰਸਤੇ 'ਤੇ ਲੈ ਕੇ ਜਾ ਰਿਹਾ, ਬੜਾ ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ ਹੈ, ਭੜਕਾਊ ਗਾਣੇ ਗਾਉਂਦਾ।
ਭਾਜੀ ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣੀ ਆਪਣੀ ਥਿੰਕਿੰਗ ਹੈ। ਦੇਖੋ, ਆਪਣੀ ਮਰਜ਼ੀ ਹੈ, ਅਗਰ ਤੁਹਾਨੂੰ ਕੋਈ ਨਈ ਚੀਜ਼ ਚੰਗੀ ਲੱਗਦੀ ਤੁਸੀਂ ਉਹਨੂੰ ਸਕਰੋਲ ਕਰ ਸਕਦੇ ਹੋ। ਔਰ ਰਹੀ ਗੱਲ ਹਥਿਆਰਾਂ ਦੀ, ਤਾਂ ਹਥਿਆਰ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਹਥਿਆਰ ਤਾਂ ਆਪਣੇ ਗੁਰੂ ਮਹਾਰਾਜ ਨੇ ਵੀ ਕਿਹਾ ਵੀ ਹਥਿਆਰ ਰੱਖੋ, ਆਪਣੀ ਸੇਫਟੀ ਕਰੋ। ਹਥਿਆਰ ਤਾਂ ਸੇਫਟੀ ਲਈ ਵੀ ਹੁੰਦਾ ਨਾ, ਤਾਂ ਜ਼ਰੂਰੀ ਨਹੀਂ ਹੈ ਵੀ ਕਿਸੇ ਨੂੰ ਮਾਰਨਾ ਜਾਂ ਡਰਾਉਣ ਦੇ ਲਈ ਉਹ ਹਥਿਆਰ ਹੁੰਦਾ, ਉਹ ਆਪਣੀ ਸੇਫਟੀ ਲਈ ਵੀ ਹੁੰਦਾ।
ਸਨੀ ਜੀ, ਤੁਹਾਡੀ ਜ਼ਿੰਦਗੀ 'ਚ ਬੜਾ ਡਾਊਨਫਾਲ ਆਇਆ ਬੜੇ, ਹੈ ਨਾ? ਤੁਸੀਂ ਦੱਸਿਆ ਇੱਕ ਟਾਈਮ ਪੀਕ 'ਤੇ ਵੀ ਰਹੇ। ਸਨੀ ਲਈ ਇੱਕ ਜ਼ਿੰਦਗੀ ਦੇ ਮਾਇਨੇ ਕੀ ਨੇ?
ਮੇਰੇ ਲਈ ਜ਼ਿੰਦਗੀ ਦੇ ਮਾਇਨੇ ਅਗਰ ਮੈਂ ਦੇਖਾਂ ਤਾਂ ਜ਼ਿੰਦਗੀ ਇੱਕ ਸੰਘਰਸ਼ ਹੈ, ਇਸ ਦੇ ਵਿੱਚ ਹਾਰਡ ਵਰਕ ਹੈ। ਅਗਰ ਤੁਸੀਂ ਸੋਚਦੇ ਹੋ ਵੀ ਮੈਂ ਮਿਹਨਤ ਕਰਕੇ ਕਿਸੇ ਵੀ ਚੀਜ਼ ਨੂੰ ਹਾਸਲ ਕਰਨਾ ਚਾਹੁੰਦਾ ਹਾਂ, ਤਾਂ ਉਹਦੇ ਲਈ ਤੁਹਾਨੂੰ ਹਾਰਡ ਵਰਕ ਕਰਨਾ ਹੀ ਪਏਗਾ, ਹੋਰ ਕੋਈ ਆਪਸ਼ਨ ਨਹੀਂ ਹੈ। ਹਾਰਡ ਵਰਕ ਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਵੀ ਮੈਂ ਇੱਕ ਸਾਲ ਬੈੱਡ 'ਤੇ ਰਿਹਾ, ਮੇਰੇ ਇੰਨੀਆਂ ਇੰਜਰੀਆਂ ਹੋਈਆਂ, ਮੇਰਾ ਸ਼ੋਲਡਰ ਵੀ ਟੁੱਟਿਆ, ਲੈਗ ਵੀ ਲਿਗਾਮੈਂਟ ਟੀਅਰ ਹੋਏ Kabaddi ਦੇ ਵਿੱਚ, ਬਟ ਫਿਰ ਵੀ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹਾ। ਔਰ ਠੀਕ ਆ, ਪਰਮਾਤਮਾ ਨੇ ਜਿੰਨਾ ਕੁ ਵੀ ਨਾਮ ਬਖਸ਼ਿਆ, ਮਾਲਕ ਨੇ ਮਿਹਨਤ ਕੀਤੀ ਆ, ਤਾਂ ਮਿਹਨਤ ਕਰਨ ਦੇ ਨਾਲ ਹੀ ਇਹ ਚੀਜ਼ ਤੁਸੀਂ ਹਾਸਲ ਕਰ ਸਕਦੇ ਹੋ, ਮਿਹਨਤ ਤੋਂ ਬਿਨਾਂ ਨਹੀਂ ਕੁਛ ਹੋ ਸਕਦਾ ਜੀ।
ਸਨੀ ਜੀ, ਜਿਹੜਾ ਅੱਜ ਪੰਜਾਬ ਦੀ ਜਵਾਨੀ ਨੂੰ ਨਾ ਬੜਾ ਇੱਕ ਟੈਗ ਦਿੱਤਾ ਜਾਂਦਾ ਹੈ ਕਿ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਗਰਕ ਚੁੱਕੀ ਹੈ, ਬੋਲਿਆ ਜਾਂਦਾ ਹੈ। ਤੁਸੀਂ ਅੱਜ ਪੰਜਾਬ ਦੇ ਪੀੜ੍ਹੀ ਨੂੰ ਜਾਂ ਅੱਜ ਦੇ ਨੌਜਵਾਨਾਂ ਨੂੰ ਕੀ ਕਹੋਗੇ?
ਨਹੀਂ, ਇਹ ਪੰਜਾਬ ਦੀ ਪੀੜ੍ਹੀ ਨੂੰ, ਇਹ ਦੇਖੋ ਜੀ, ਪੰਜਾਬ ਨੂੰ ਵੈਸੇ ਹੀ ਬਦਨਾਮ ਕੀਤਾ ਜਾਂਦਾ। ਜੇ ਹੁਣ ਦੇਖੀਏ ਤਾਂ Bodybuilding ਦੇ ਵਿੱਚ ਆਪਣੇ ਸਿੱਖ ਨੇ ਭਾਜੀ ਵਿੱਕੀ ਸਿੰਘ, ਉਹ ਪ੍ਰੋ ਕਾਰਡ ਹੋਲਡਰ ਨੇ, ਔਰ ਦੂਜਾ ਆਪਣਾ ਵੀਰ ਹੈ ਲਵਪ੍ਰੀਤ ਸਿੰਘ, ਐਥਲੀਟ ਹੈ, ਉਹ ਵੀ ਪ੍ਰੋ ਕਾਰਡ ਹੋਲਡਰ ਹੈ, ਹੈ ਨਾ ਜੀ।
ਹੂੰ ਹੂੰ
ਅਤੇ ਇੱਕ ਆਪਣਾ ਭਰਾ ਜੋ ਜੈਵਲਨ ਥਰੋ ਮਾਰਦਾ ਆ, ਉਹ ਵੀ ਆਪਣੇ ਪੰਜਾਬ ਤੋਂ ਹੈ। ਹੁਣ ਇੱਕ ਕੁੜੀ ਨੇ ਮੈਡਲ ਮਾਰਿਆ ਐਥਲੈਟਿਕਸ ਦੇ ਵਿੱਚ, ਠੀਕ ਹੈ, ਉਹ ਵੀ ਆਪਣੇ ਪੰਜਾਬ ਤੋਂ ਹੈ। ਤਾਂ ਹਾਕੀ ਦੀ ਟੀਮ ਦੇ ਵਿੱਚ ਜ਼ਿਆਦਾਤਰ ਮੁੰਡੇ ਪੰਜਾਬੀ ਨੇ। ਤਾਂ ਇਹ ਸਿਰਫ ਬਦਨਾਮ ਕਰਨ ਦੀਆਂ ਗੱਲਾਂ ਨੇ।
ਜੇਕਰ ਮਤਲਬ ਅੱਜ ਦਾ ਯੂਥ ਕਿਹੜੇ ਲੱਗੇ ਹੋਏ ਨੇ ਜਾਂ ਮਾੜੇ ਇਹਨਾਂ ਰਸਤਿਆਂ 'ਤੇ ਚੱਲੇ ਹੋਏ ਨੇ, ਉਹ ਵਾਪਸ ਮੁੜਨਾ ਚਾਹੁੰਦੇ ਨੇ, ਕਿ ਉਹਨਾਂ ਦੇ ਵਿੱਚ ਸਪੋਰਟਸ ਕਿੰਨੀ ਕੁ ਮਦਦਗਾਰ ਹੈ?
ਦੇਖੋ ਜੀ, ਸਪੋਰਟਸ ਇੱਕ ਐਵੇਂ ਦੀ ਚੀਜ਼ ਹੈ ਔਰ ਇੱਕ ਐਵੇਂ ਦਾ ਨਸ਼ਾ ਹੈ ਸਪੋਰਟਸ। ਤੁਸੀਂ ਕਿਸੇ ਬੰਦੇ ਨੂੰ 15 ਦਿਨ Gym ਲੈ ਜਾਓ ਜਾਂ 15 ਦਿਨ ਗਰਾਊਂਡ ਲੈ ਜਾਓ, 16ਵੇਂ ਦਿਨ ਉਹ ਕਹੇਗਾ ਵੀ ਮੈਂ ਵੀ ਦੋ ਗੇੜੇ ਲਗਾ ਲਵਾਂ। ਤਾਂ ਮੇਰੇ ਹਿਸਾਬ ਨਾਲ ਸਪੋਰਟਸ ਹੀ ਇੱਕ ਇਹੋ ਜਿਹੀ ਗੇਮ ਹੈ ਜਾਂ ਇਹੋ ਜਿਹੀ ਇੱਕ ਚੀਜ਼ ਹੈ ਜੋ ਹਰ ਕਿਸੇ ਨੂੰ ਰਾਸਤੇ 'ਤੇ ਲਿਆ ਸਕਦੀ ਹੈ। ਬਾਕੀ ਜੋ ਵੀ ਮੁੰਡੇ ਨੇ, ਜੋ ਵੀ ਭਰਾ ਨੇ ਜਾਂ ਕੁੜੀਆਂ ਨੇ, ਉਹਨਾਂ ਦੀਆਂ ਫੈਮਲੀਆਂ ਉਹਨਾਂ ਨੂੰ ਸਪੋਰਟ ਕਰਨ, ਉਹਨਾਂ ਦੇ ਨਾਲ ਖੜ੍ਹਨ, ਥੋੜ੍ਹਾ ਬਹੁਤ ਸਰਕਾਰ ਵੀ ਸਾਥ ਦੇਵੇ, ਤਾਂ ਡੈਫੀਨੇਟਲੀ ਆਪਾਂ ਬਹੁਤ ਵੱਡੇ ਲੈਵਲ 'ਤੇ ਪੰਜਾਬ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ, ਇੰਡੀਆ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਹਾਂ।
Thank you Sunny ਜੀ। ਇਹ ਸੀ ਆਪਣੇ ਨਾਲ ਸੰਨੀ ਓਟਵਾਲ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਲਾਡੀ ਲਵੀ, PTC news, Chandigarh.